ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਨਾਲੇ ਤੁਹਾਨੂੰ ਦੱਸਦੇ ਹਾਂ ਕੀ ਕੀ ਸਹੂਲਤਾਂ ਨੇ ਇੱਥੇ। ਆਪਾਂ ਦੀਪੂ ਬਾਈ ਨਾਲ ਗੱਲ ਕਰਦੇ ਹਾਂ ਅੰਦਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਇਹ ਬਾਈ ਜੀ, ਆਪਣੀ ਉਰੇ ਕੀ ਕੀ ਸਹੂਲਤਾਂ ਨੇ ਆਪਣੀਆਂ ਉਰੇ?
ਬਾਈ ਜੀ, ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਤਾਂ ਆਪਣਾ ਕੰਡਾ ਹੈਗਾ ਜੀ।
ਠੀਕ ਹੈ ਜੀ।
ਦੂਜੇ ਨੰਬਰ ਤੇ ਆਪਣਾ ਪੈਸਟੀਸਾਈਡ, ਫਰਟੀਲਾਈਜ਼ਰ, ਖਾਦਾਂ, ਬੀਜਾਂ ਦਾ ਕੰਮ ਹੈ ਜੀ ਸਾਰਾ।
ਠੀਕ ਹੈ ਜੀ।
ਤੀਜੇ ਨੰਬਰ ਤੇ ਆਪਾਂ ਬਾਈ ਜੀ ਇੱਕ ਫੈਕਟਰੀ ਲਾਈ ਹੋਈ ਆ ਬੀਜ ਸੋਧ ਕੇ ਦਵਾਈ ਲਾਉਣ ਦਾ।
ਠੀਕ ਹੈ ਜੀ।
ਉਹ ਜਿਹੜੀ ਫੈਕਟਰੀ ਆਪਾਂ ਲਾਈ ਆ ਬਾਈ ਜੀ, ਉਹ ਜ਼ਿਲ੍ਹੇ ਦਾ ਪਹਿਲਾ ਪਲਾਟ ਹੈ ਜੀ ਆਪਣਾ।
ਠੀਕ ਹੈ ਜੀ।
ਕਿ ਜ਼ਿਲ੍ਹੇ ਦਾ ਪਹਿਲਾ ਪਲਾਟ ਆ, ਵਿਦੇਸ਼ੀ ਤਕਨੀਕਾਂ ਨਾਲ ਜਿਹੜਾ ਆਪਾਂ ਨੂੰ ਬਾਜ਼ਾਰਾਂ 'ਚ ਵੱਧ ਰੇਟਾਂ ਤੇ ਬੀਜ ਮਿਲਦੇ ਨੇ, ਠੀਕ ਆ, ਉਹੀ ਬੀਜ ਕਿਸਾਨ ਆਪਦਾ ਲਿਆ ਕੇ ਇੱਥੇ ਤਿਆਰ ਕਰਾ ਸਕਦਾ, ਨੰਬਰ 1 ਕੁਆਲਿਟੀ।
ਹਾਂਜੀ। ਠੀਕ ਹੈ ਜੀ।
ਨੰਬਰ 2 ਤੇ ਬਾਈ ਜੀ, ਉਹਦੇ ਵਿੱਚੋਂ ਗੁੱਲੀ ਡੰਡਾ, ਖੁਰਾਕ, ਸਾਰਾ ਕੁਝ ਪਸ਼ੂਆਂ ਲਈ ਵੀ ਮਿਲ ਜਾਂਦਾ ਹੈ ਜ਼ਿਮੀਂਦਾਰਾਂ ਨੂੰ।
ਠੀਕ ਹੈ ਜੀ।
ਹਾਂ, ਜ਼ਿਮੀਂਦਾਰਾਂ ਲਈ ਵਰਦਾਨ ਆ ਬਾਈ ਜੀ।
ਠੀਕ ਹੈ ਜੀ। ਤੁਹਾਨੂੰ ਕਿਵੇਂ ਰਿਜ਼ਲਟ ਲੱਗਿਆ ਬਾਈ ਜੀ ਦਵਾਈ ਦਾ?
ਬਾਈ, ਪੂਰਾ ਵਧੀਆ ਰਿਜ਼ਲਟ ਮਿਲਿਆ, ਯਾਨੀ ਕਿ ਅੱਗੇ ਆਪਣੀ ਜੀਰੀ ਬਹੁਤ ਘੱਟ ਨਿਕਲਦੀ, ਜਿਹੜੀ ਦਵਾਈ ਇਹਨਾਂ ਨੇ ਪਵਾਈ, ਉਹ ਦਵਾਈ ਨਾਲ ਬਹੁਤ ਫਰਕ ਰਿਹਾ। ਉਸ ਕਰਕੇ ਝਾੜ ਇਸ ਵਾਰ ਬਹੁਤ ਵਧੀਆ ਨਿਕਲਿਆ ਸਾਡਾ, ਯਾਨੀ ਕਿ ਆਮ ਜੀਰੀਆਂ ਨਾਲੋਂ ਇਸ ਵਾਰ ਸਾਡੀ ਜੀਰੀ ਬਹੁਤ ਵਧੀਆ ਨਿਕਲੀ ਹੈਗੀ।
ਠੀਕ ਹੈ।
ਦਾਣਾ ਯਾਨੀ ਕਿ ਪੂਰਾ ਵਧੀਆ ਸੋਨੇ ਵਰਗਾ ਦਾਣਾ ਹੈਗਾ ਜੀਰੀ ਦਾ, ਕਾਲੀ ਊਸਾ ਜੀਰੀ ਸੀ ਆਪਣੀ।
ਠੀਕ ਹੈ। ਅੰਕਲ ਜੀ, ਤੁਹਾਡਾ ਝਾੜ ਕਿਵੇਂ ਨਿਕਲਿਆ, ਦਵਾਈ ਨਾਲ ਕਿਵੇਂ ਫਰਕ ਪਿਆ? ਅੱਛਾ ਜੀ।
ਜਿਹੜੀ ਵੱਢੀ ਆ, ਉਹਦਾ ਝਾੜ ਵਧੀਆ ਹੈਗਾ।
ਅੱਛਾ ਜੀ।
ਹਾਂ, ਉਹ
ਇੱਥੋਂ ਦਵਾਈ ਲਿਆਉਣ ਨਾਲ ਕੋਈ ਫਰਕ ਪਿਆ?
ਨਾ, ਪੂਰਾ ਵਧੀਆ ਫਰਕ ਪਿਆ ਬਾਈ। ਇਹਨਾਂ ਕੋਲ ਕੰਪਨੀ ਦੀਆਂ ਦਵਾਈਆਂ ਨੇ।
ਠੀਕ ਹੈ ਜੀ।
ਓਰੀਜਨਲ ਦਵਾਈਆਂ ਨੇ, ਡੁਪਲੀਕੇਟ ਦਵਾਈ ਨਹੀਂ ਹੈ।
ਠੀਕ ਹੈ ਜੀ।
ਤੇ ਕੰਮ ਵਧੀਆ ਕਰਦੀਆਂ ਦਵਾਈਆਂ, ਵਧੀਆ ਰਿਜ਼ਲਟ ਆ ਦਵਾਈਆਂ ਦਾ, ਵਧੀਆ ਹੀ ਝਾੜ।
ਠੀਕ ਹੈ ਜੀ।
ਬਾਕੀ ਜੀ ਬਾਈ ਜੀ, ਆਪਾਂ ਜੈਨੂਅਨ ਰੇਟ ਰੱਖੇ ਹੋਏ ਸੀ ਜੀ, ਕੋਈ ਰੇਟ ਨਹੀਂ ਜੀ, ਬਹੁਤ ਸਸਤੇ ਰੇਟਾਂ 'ਤੇ। ਤੁਸੀਂ ਆਹ ਵੀਰ ਨੂੰ ਪੁੱਛ ਸਕਦੇ ਹੋ ਕਿ ਆਪਾਂ ਇਹਨਾਂ ਨੂੰ ਕਿੰਨੇ ਸਸਤੇ ਰੇਟਾਂ ਤੇ ਇੱਕ ਸਪਰੇਅ ਕਰਾਈ ਹੈ, ਬੜੇ
ਬਹੁਤ ਵਧੀਆ ਰੇਟ ਸੀ ਇਹਨਾਂ ਦੇ, ਕੋਈ ਏਡਾ ਕੋਈ ਜ਼ਿਆਦਾ ਕੋਈ ਰੇਟ ਨਹੀਂ ਸੀ, ਮਤਲਬ ਠੀਕ ਸੀ ਰੇਟ ਦਵਾਈ ਦੇ ਹਿਸਾਬ ਨਾਲ। ਓਰੀਜਨਲ ਦਵਾਈਆਂ ਨੇ ਜੀ, ਬ੍ਰਾਂਡ ਇੱਕ ਤਰ੍ਹਾਂ ਦਾ, ਇਹਨਾਂ ਕੋਲ ਕੋਈ ਦੇਸੀ ਦਵਾਈ ਇਹਨਾਂ ਨੇ ਰੱਖੀ ਨਹੀਂ ਹੋਊਗਾ।
ਠੀਕ ਹੈ ਜੀ।
ਬਾਕੀ ਤੁਸੀਂ ਸਾਡੀ ਫੈਕਟਰੀ ਦੇਖ ਸਕਦੇ ਹੋ।
ਆਪਾਂ ਫੈਕਟਰੀ ਵੱਲ ਨਿਗਾਹ ਮਾਰਦੇ ਹਾਂ, ਇੱਧਰ ਤੁਹਾਨੂੰ ਦਿਖਾਉਣਾ ਬਾਈ ਦਾ ਜੋ ਪਲੇਟਫਾਰਮ ਇੱਥੇ ਸੈੱਟ ਕਰਿਆ ਬਾਈ ਉਹਨਾਂ ਨੇ, ਪ੍ਰੋਜੈਕਟ ਤਿਆਰ ਕਰਿਆ ਹੈਗਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਪ੍ਰੋਜੈਕਟ ਬਾਰੇ ਦੱਸੋ।
ਇਹ ਤਾਂ ਜੀ ਆਪਣਾ ਗ੍ਰਾਈਡਰ ਆ ਗਿਆ ਬਾਈ ਜੀ।
ਠੀਕ ਹੈ ਜੀ।
ਆਮ ਕਈ ਵੀ ਪਿੰਡਾਂ 'ਚ ਲੱਗਿਆ ਹੋਇਆ ਹੈਗਾ ਆਮ, ਪਰ ਜਿਹੜੇ ਹੋਰ ਪਿੰਡਾਂ 'ਚ ਲੱਗੇ ਤੋਂ ਛੋਟਾ ਗ੍ਰਾਈਡਰ ਲੱਗੇ ਹੋਏ ਨੇ।
ਠੀਕ ਹੈ ਜੀ।
ਇਹਦੇ ਵਿੱਚੋਂ ਬਾਈ ਜੀ ਟੁੱਟ, ਕੂਸਾ, ਗੁੱਲੀ ਡੰਡਾ, ਆਹ ਇਹ ਚੀਜ਼ਾਂ ਕੱਢ ਕੇ ਵੇਸਟ ਸਾਰੀ ਕੱਢ ਦਿੰਦਾ ਇਹ ਪਰੇ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਬੀਜ ਤਿਆਰ ਕਰਨਾ ਹੈ, ਹਾਂਜੀ। ਉਹ ਇਹਦੇ ਵਿੱਚ ਭੇਜਦਾ ਬੈਲਰ।
ਠੀਕ ਹੈ ਜੀ।
ਇਹ ਬੈਲਰ ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਜਿਹੜਾ ਖਰਾਬ ਦਾਣਾ ਹੁੰਦਾ ਬਾਈ ਜੀ, ਮਤਲਬ ਕਿ ਜਿਹੜਾ ਖਰਾਬ ਦਾਣਾ ਹੁੰਦਾ ਜਾਂ ਗਲਤ ਦਾਣਾ ਹੁੰਦਾ, ਬੀਜਣ ਯੋਗ ਨਹੀਂ ਹੁੰਦਾ, ਉਹ ਬਾਈ ਜੀ ਅੱਡ ਇੱਧਰ ਬੋਰੀ ਤੇ ਕੱਢੀ ਜਾਂਦਾ ਉਹ।
ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜਾ ਵਧੀਆ ਬੀਜਣ ਯੋਗ ਦਾਣਾ, ਉਹ ਇੱਧਰ ਜਾਈ ਜਾਂਦਾ ਬਾਈ।